ਇੱਕ ਗਰਮੀਆਂ ਦਾ ਦਿਨ ਸੀ। ਸੂਰਜ ਜ਼ੋਰ-ਜ਼ੋਰ ਨਾਲ ਚਮਕ ਰਿਹਾ ਸੀ ਤੇ ਰੁੱਖਾਂ ਦੇ ਪੱਤੇ ਹੌਲੀ-ਹੌਲੀ ਹਿੱਲ ਰਹੇ ਸਨ। ਧਰਤੀ ਫੱਟੀ ਹੋਈ ਸੀ। ਇੱਕ ਪਿਆਸਾ ਕਾਂ ਹੌਲੀ-ਹੌਲੀ ਉੱਡ ਰਿਹਾ ਸੀ। ਉਸ ਦੀ ਚੋਚ ਥੱਕੀ ਹੋਈ ਸੀ। ਕਾਂ ਇੱਕ ਪੱਥਰ ਤੇ ਬੈਠ ਗਿਆ। ਉਹ ਹੌਲੀ-ਹੌਲੀ ਸਾਹ ਲੈ ਰਿਹਾ ਸੀ। ਉਸ ਦੇ ਅੱਖਾਂ ਵਿੱਚ ਥਕਾਵਟ ਦਿਖਾਈ ਦੇ ਰਹੀ ਸੀ। ਕਾਂ ਹੌਲੀ-ਹੌਲੀ ਕਦਮ ਰੱਖਦਾ ਹੋਇਆ ਪਾਣੀ ਖੋਜਦਾ ਰਿਹਾ। ਸੁੱਕੇ ਫੁੱਲ, ਸੁੱਕੀਆਂ ਪੱਤੀਆਂ ਅਤੇ ਖਾਲੀ ਘੜੇ ਉਸ ਦੇ ਸਾਹਮਣੇ ਸਨ। ਉਹ ਉਦਾਸ ਸੀ।
ਅਚਾਨਕ ਕਾਂ ਦੀ ਨਜ਼ਰ ਇੱਕ ਛੋਟੇ ਘੜੇ ਤੇ ਪਈ। ਉਸ ਦੀ ਅੱਖਾਂ ਖਿੜ ਗਈਆਂ।
ਕਾਂ ਹੌਲੀ-ਹੌਲੀ ਘੜੇ ਦੇ ਰਿਮ ਤੇ ਬੈਠ ਗਿਆ। ਉਸ ਦੇ ਪੰਖ ਹੌਲੀ ਹਿੱਲ ਰਹੇ ਸਨ ਤੇ ਚੋਚ ਉੱਪਰ ਦੀ ਰੋਸ਼ਨੀ ਨੂੰ ਛੋਹ ਰਹੀ ਸੀ। ਘੜੇ ਦੇ ਹੇਠਾਂ ਥੋੜ੍ਹਾ ਪਾਣੀ ਸੀ। ਕਾਂ ਆਪਣੇ ਸਿਰ ਨੂੰ ਥੱਲੇ ਕਰਦਾ ਹੈ ਤੇ ਪਾਣੀ ਨੂੰ ਦੇਖਦਾ ਹੈ।
ਕਾਂ ਚੋਚ ਪਾਣੀ ਵਿੱਚ ਪਾਉਂਦਾ ਹੈ, ਪਰ ਪਾਣੀ ਬਹੁਤ ਹੇਠਾਂ ਹੈ।
ਉਹ ਆਪਣੇ ਸਿਰ ਨੂੰ ਹਿਲਾਉਂਦਾ ਹੈ ਤੇ ਨਿਰਾਸ਼ਾ ਦਿਖਾਉਂਦਾ ਹੈ। ਕਾਂ ਕੁਝ ਪਲ ਲਈ ਰੁਕਦਾ ਹੈ। ਉਸ ਦੇ ਮਨ ਵਿੱਚ ਇੱਕ ਸਿਆਣੀ ਸੋਚ ਆਉਂਦੀ ਹੈ। ਉਹ ਖੁਸ਼ੀ ਨਾਲ ਇੱਕ ਪੰਖ ਹਿਲਾਉਂਦਾ ਹੈ।
ਕਾਂ ਨੇ ਜ਼ਮੀਨ ਤੇ ਛੋਟੇ ਪੱਥਰ ਵੇਖੇ।
ਉਹ ਇੱਕ ਇੱਕ ਕਰਕੇ ਪੱਥਰ ਚੁੱਕਦਾ ਹੈ ਅਤੇ ਘੜੇ ਵੱਲ ਲਿਆਉਂਦਾ ਹੈ। ਕਾਂ ਕਈ ਪੱਥਰ ਇੱਕ ਇੱਕ ਕਰਕੇ ਘੜੇ ਵਿੱਚ ਸੁੱਟਦਾ ਹੈ। ਪਾਣੀ ਹੌਲੀ-ਹੌਲੀ ਉੱਪਰ ਚੜ੍ਹਦਾ ਹੈ। ਉਹ ਖੁਸ਼ ਅਤੇ ਉਤਸ਼ਾਹਿਤ ਹੈ।
ਪਾਣੀ ਹੁਣ ਘੜੇ ਦੇ ਮੂੰਹ ਤੱਕ ਆ ਗਿਆ।
ਕਾਂ ਦੇ ਚਿਹਰੇ ਤੇ ਖੁਸ਼ੀ ਹੈ। ਸੂਰਜ ਦੀ ਰੋਸ਼ਨੀ ਪਾਣੀ ਤੇ ਚਮਕ ਰਹੀ ਹੈ।
ਕਾਂ ਪਾਣੀ ਪੀਂਦਾ ਹੈ। ਛੋਟੇ-ਛੋਟੇ ਛਿੜਕਾਅ ਪਾਣੀ 'ਚ ਬਣਦੇ ਹਨ। ਉਸ ਦੀ ਖੁਸ਼ੀ ਸਪਸ਼ਟ ਦਿਖਾਈ ਦੇ ਰਹੀ ਹੈ। ਕਾਂ ਖੁਸ਼ੀ ਨਾਲ ਉੱਡਦਾ ਹੈ।
ਉਹ ਅਸਮਾਨ ਵੱਲ ਉੱਚੀ ਉਡਾਨ ਭਰਦਾ ਹੈ। ਸੂਰਜ ਦੀ ਰੋਸ਼ਨੀ ਉਸ ਦੇ ਪੰਖਾਂ ਤੇ ਚਮਕ ਰਹੀ ਹੈ।